ਸਿਮਰ ਨਾਮ ਸੀ ਉਸਦਾ। ਬੀ ਕੌਮ ਤੇ ਐਮ ਕੌਮ ਦੋਹਾਂ ਨੇ ਇਕੱਠਿਆਂ ਨੇ ਕੀਤੀ। ਮੈਂ ਅਕਸਰ ਪੜ੍ਹਾਈ ਵਿੱਚ ਪਛੜ ਜਾਇਆ ਕਰਦਾ, ਪਰ ਉਹ ਆਪਣੇ ਨੋਟਸ ਕਿਸੇ ਤਰ੍ਹਾਂ ਮੇਰੇ ਤੱਕ ਪਹੁੰਚਦੇ ਕਰ ਹੀ ਦਿਆ ਕਰਦੀ। ਆਪਸੀ ਗੱਲਬਾਤ ਅਕੈਡਮਿਕ ਲੈਣ-ਦੇਣ ਤੱਕ ਹੀ ਸੀਮਿਤ ਸੀ। ਹੋਰ ਕਿਸੇ ਵੀ ਵਿਸ਼ੇ 'ਤੇ ਗੱਲਬਾਤ ਕਰਨ ਤੋਂ ਦੋਵੇਂ ਸੰਗ ਜਾਇਆ ਕਰਦੇ। ਫਿਰ ਆਖ਼ਰੀ ਸਾਲ ਦੀ ਫੇਅਰਵੈੱਲ ਪਾਰਟੀ ਵਿੱਚ ਖੁੱਲ੍ਹ ਕੇ ਗੱਲਾਂ ਹੋਈਆਂ। ਇੱਕ ਦੂਜੇ ਬਾਰੇ ਹੋਰ ਵੀ ਬਹੁਤ ਕੁਝ ਪਤਾ ਲੱਗਾ। ਦੋਵੇਂ ਚੰਗੀ ਤਰ੍ਹਾਂ ਜਾਣਦੇ ਸਾਂ ਕਿ ਅੱਜ ਤੋਂ ਬਾਅਦ ਸਾਡੇ ਦੋਹਾਂ ਦੀ ਜ਼ਿੰਦਗੀ ਦੀਆਂ ਦਿਸ਼ਾਵਾਂ ਬਦਲ ਜਾਣੀਆਂ ਸਨ। ਫਿਰ ਵੀ ਦਿਲ ਵਿੱਚ ਕਿਤੇ ਨਾ ਕਿਤੇ ਇੱਕ ਦੂਜੇ ਲਈ ਜਗ੍ਹਾ ਬਣਾਈ ਰੱਖਣ ਦਾ ਫ਼ੈਸਲਾ ਕਰ ਲਿਆ। ਫਿਰ ਉਹ ਬੀ ਐਡ ਕਰਕੇ ਟੀਚਰ ਬਣ ਗਈ ਸੀ। ਵਧਾਈ ਦੇਣ ਤੋਂ ਮੁੜ ਅੱਗੇ ਤੁਰਿਆ ਸਿਲਸਿਲਾ ਚਿੱਠੀ-ਪੱਤਰ ਤੱਕ ਜਾ ਅੱਪੜਿਆ। ਫਿਰ ਰੁੱਕੇ, ਸੁਨੇਹੇ, ਫ਼ੋਨ ਤੇ ਹੋਰ ਵੀ ਕਿੰਨਾ ਕੁਝ। ਫਿਰ ਇਕੱਠਿਆਂ ਰਹਿਣ ਦੇ ਹੋਰ ਵੀ ਕਿੰਨੇ ਸਾਰੇ ਕੌਲ-ਕਰਾਰ ਹੁੰਦੇ ਹੀ ਰਹੇ। ਮੇਰੇ ਰਿਸ਼ਤੇ ਦੀ ਗੱਲ ਚੱਲੀ ਤਾਂ ਉਸਦਾ ਜ਼ਿਕਰ ਕਰ ਦਿੱਤਾ। ਘਰ ਤੂਫ਼ਾਨ ਜਿਹਾ ਆ ਗਿਆ। ਜਾਤ, ਬਰਾਦਰੀ, ਸਟੇਟਸ, ਰੁਤਬਾ, ਰਹਿਣ-ਸਹਿਣ, ਆਰਥਿਕ ਤੇ ਸਮਾਜਿਕ ਵਖਰੇਵੇਂ ਪੱਕੀ ਕੰਧ ਬਣ ਖਲੋ ਗਏ। ਮਾਂ ਨੇ ਮੰਜਾ ਅਤੇ ਜ਼ਿੱਦ ਦੋਵੇਂ ਚੀਜ਼ਾਂ ਇਕੱਠੀਆਂ ਹੀ ਫੜ ਲਈਆਂ। ਆਖ਼ਿਰ ਗੋਡੇ ਟੇਕਣੇ ਪੈ ਗਏ। ਰਿਸ਼ਤੇਦਾਰੀ ਵਿੱਚੋਂ ਰਾਣੀ ਨਾਮ ਦੀ ਕੁੜੀ ਨੇ ਅਸਲ ਰਾਣੀ ਬਣ ਵਿਹੜੇ ਆਣ ਪੈਰ ਧਰਿਆ ਪੈਰ ਪਾਇਆ। ਅਗਲੇ ਵਰ੍ਹੇ ਉਹੀ ਵਿਹੜਾ ਧੀ ਦੀਆਂ ਕਿਲਕਾਰੀਆਂ ਨਾਲ ਮਹਿਕ ਉੱਠਿਆ। ਨਾਮ ਰੱਖਣ ਦਾ ਵਾਰੀ ਆਈ, ਮੇਰੇ ਮੂੰਹੋਂ ਆਪ ਮੁਹਾਰੇ ਹੀ ਸਿਮਰ ਕੌਰ ਨਿਕਲ ਗਿਆ। ਸਭ ਨੂੰ ਚੰਗਾ ਵੀ ਲੱਗਿਆ ਅਤੇ ਫਿਰ ਇਸੇ 'ਤੇ ਹੀ ਪੱਕੀ ਮੋਹਰ ਲੱਗ ਗਈ। ਪੰਜ ਸਾਲ ਮਗਰੋਂ ਸਿਮਰ ਕੌਰ ਨੂੰ ਸਕੂਲ ਦਾਖ਼ਲ ਕਰਾਉਣ ਵਾਲੀ ਘੜੀ ਵੀ ਆ ਪਹੁੰਚੀ। ਪ੍ਰਿੰਸੀਪਲ ਦਫ਼ਤਰ ਦੇ ਬਾਹਰ ਲੱਗੀ ਨੇਮ ਪਲੇਟ 'ਤੇ ਸਿਮਰ ਕੌਰ ਨਾਮ ਪੜ੍ਹ ਮੱਥਾ ਜਿਹਾ ਠਣਕਿਆ। ਅੰਦਰ ਗਿਆ ਤਾਂ ਉਹ ਉਹੀ ਸੀ। ਨਜ਼ਰਾਂ ਮਿਲੀਆਂ। ਇੱਕ ਪਲ ਇੰਜ ਲੱਗਾ ਜਿੱਦਾਂ ਸਮੇਂ ਦਾ ਵਹਿਣ ਥੰਮ ਜਿਹਾ ਗਿਆ ਹੋਵੇ। ਫਿਰ ਉਸਨੇ ਧੀ ਦਾ ਨਾਮ ਪੁੱਛਿਆ। ਜਵਾਬ ਸੁਣ ਕੇ ਥੋੜ੍ਹੀ ਅਸਹਿਜ ਜਿਹੀ ਹੋ ਗਈ ਉਹ। ਮੈਨੂੰ ਸੁੰਨ ਜਿਹੇ ਹੋ ਗਏ ਨੂੰ ਪਤਾ ਲੱਗ ਗਿਆ ਕਿ ਉਸਦੇ ਦਿਲੋ-ਦਿਮਾਗ਼ ਵਿੱਚ ਉਸ ਵੇਲੇ ਕੀ ਚੱਲ ਰਿਹਾ ਹੋਵੇਗਾ। ਖ਼ੈਰ, ਘਰੇ ਆ ਕੇ ਨਾਲ ਦੀ ਨੇ ਜ਼ੋਰ ਪਾਇਆ ਕਿ ਸਿਮਰ ਨੂੰ ਕਿਸੇ ਹੋਰ ਸਕੂਲੇ ਦਾਖ਼ਲ ਕਰਵਾ ਦਿੰਨੇ ਆਂ। ਡਰ ਸਤਾ ਰਿਹਾ ਸਾਂ ਕਿ ਸੁੱਤੀਆਂ ਕਲਾਂ ਇੱਕ ਵਾਰ ਫੇਰ ਹੀ ਨਾ ਜਾਗ ਜਾਵਣ ਤੇ ਰਵਾਂ-ਰਵੀਂ ਲੀਹੇ ਪਈ ਗ੍ਰਹਿਸਥੀ ਵਿੱਚ ਕੋਈ ਤੂਫ਼ਾਨ ਜਿਹਾ ਹੀ ਨਾ ਖੜ੍ਹਾ ਹੋ ਜਾਵੇ। ਪਰ ਰਾਣੀ ਨੇ ਜ਼ਿੱਦ ਫੜੀ ਰੱਖੀ। ਆਖ਼ਿਰ ਗੱਲ ਮੰਨਣੀ ਪਈ। ਮੈਂ ਅਕਸਰ ਹੀ ਉਸਨੂੰ ਸਕੂਲ ਛੱਡਣ-ਲਿਆਉਣ ਤੋਂ ਟਾਲਾ ਜਿਹਾ ਵੱਟਣ ਲੱਗਾ। ਮਗਰੋਂ ਪਤਾ ਲੱਗਿਆ ਕਿ ਉਸਨੇ ਵਿਆਹ ਵੀ ਨਹੀਂ ਸੀ ਕਰਵਾਇਆ। ਆਖ਼ਿਰ ਇੱਕ ਦਿਨ ਰਾਣੀ ਆਖਣ ਲੱਗੀ ਕਿ ਉਸਦੀ ਕਿਸੇ ਹੋਰ ਸ਼ਹਿਰ ਬਦਲੀ ਹੋ ਗਈ ਹੈ। ਮੈਨੂੰ ਅੰਦਰੋ-ਅੰਦਰੀ ਵੱਡਾ ਧੱਕਾ ਜਿਹਾ ਲੱਗਾ। ਚੰਗੀ ਤਰ੍ਹਾਂ ਜਾਣਦਾ ਸਾਂ ਕਿ ਬਦਲੀ ਹੋਈ ਨਹੀਂ, ਸਗੋਂ ਖ਼ੁਦ ਕਰਵਾ ਲਈ ਸੀ। ਕਿਉਂਕਿ ਉਹ ਅਕਸਰ ਹੀ ਆਖਿਆ ਕਰਦੀ ਸੀ ਕਿ ਪਾਕ ਪਵਿੱਤਰ ਮੁਹੱਬਤਾਂ ਵਾਲੇ ਰਾਹਾਂ ਦੇ ਸਾਫ਼ ਦਿਲ ਪਾਂਧੀ ਕਿਸੇ ਨੰਗੇ ਪੈਰੀਂ ਤੁਰੇ ਜਾਂਦੇ ਆਪਣੇ ਮਿੱਤਰ ਪਿਆਰੇ ਦੇ ਰਾਹਾਂ ਵਿੱਚ ਕਦੇ ਵੀ ਬਲੈਕਮੇਲਿੰਗ ਵਾਲੇ ਕੰਡੇ ਨਹੀਂ ਬੀਜਿਆ ਕਰਦੇ, ਸਗੋਂ ਉਹ ਤਾਂ ਖ਼ੁਦ ਫੁੱਲ ਬਣ ਉਹਨਾਂ ਦੇ ਪੱਬਾਂ ਹੇਠ ਇੰਜ ਵਿਛ ਜਾਇਆ ਕਰਦੇ ਨੇ ਜਿੱਦਾਂ ਉਹਨਾਂ ਨੂੰ ਆਪਣੇ ਵਜੂਦ ਦੇ ਮਿੱਧੇ ਜਾਣ ਦੀ ਭੋਰਾ ਜਿੰਨੀ ਵੀ ਪਰਵਾਹ ਨਾ ਹੋਵੇ। ਅਤੀਤ ਦੇ ਸਮੁੰਦਰ ਵਿੱਚ ਗੋਤੇ ਖਾਂਦੀ ਮੇਰੀ ਸੁਰਤੀ ਨੂੰ ਜਦੋਂ ਵਰਤਮਾਨ ਵਿੱਚ ਆ ਕੇ ਥੋੜ੍ਹਾ ਬਹੁਤ ਸਾਹ ਜਿਹਾ ਆਇਆ ਤਾਂ ਇੰਜ ਮਹਿਸੂਸ ਹੋਇਆ ਜਿੱਦਾਂ ਉਹ ਜਾਂਦੀ-ਜਾਂਦੀ ਵੀ ਮੇਰੀ ਜ਼ਿੰਦਗੀ ਦੇ ਇੱਕ ਅਹਿਮ ਪਰਚੇ ਵਿੱਚ ਜ਼ਬਰਦਸਤੀ ਥੋਪ ਦਿੱਤੇ ਗਏ ਇੱਕ ਬਹੁਤ ਹੀ ਔਖੇ ਜਿਹੇ ਸਵਾਲ ਦਾ ਜਵਾਬ ਖ਼ੁਦ ਹੀ ਇੱਕ ਪਰਚੀ 'ਤੇ ਲਿਖ ਮੇਰੇ ਤੱਕ ਪੁੱਜਦਾ ਕਰ ਗਈ ਹੋਵੇ। ਸਹੀ ਆਖਿਆ ਕਿਸੇ ਨੇ, ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ।